ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜਿਊਲਰ ਭਾਦਸੋਂ ਤੋਂ। ਰਣਜੀਤ ਜਿਊਲਰ ਦੀ ਵੀਡੀਓ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਕੱਲ ਆਪਾਂ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਤੁਹਾਡੇ ਨਾਲ ਟੌਪਸਾਂ ਦੀ ਵੀਡੀਓ ਸਾਂਝੀ ਕੀਤੀ ਸੀ। ਉਸ ਦੇ ਵਿੱਚ ਆਪਾਂ ਛੇ ਡਿਜ਼ਾਈਨ ਤੁਹਾਨੂੰ ਦਿਖਾਏ ਸੀ। ਕਾਫੀ ਵਧੀਆ ਤੁਸੀਂ ਰਿਸਪੌਂਸ ਦਿੱਤਾ ਸਾਰੇ ਹੀ ਡਿਜ਼ਾਈਨਾਂ ਨੂੰ। ਕਾਫੀ ਲਾਈਕ ਔਰ ਕਮੈਂਟਸ ਵੀ ਆਏ ਨੇ ਸਾਡੇ ਚਾਹਣ ਵਾਲਿਆਂ ਦੇ। ਸੋ ਉਹਨਾਂ ਦੇ ਲਈ ਆਪਾਂ ਆਪਣੇ ਅੱਜ YouTube channel ਦੇ ਉੱਪਰ ਕਾਫੀ ਸਾਰੇ ਡਿਜ਼ਾਈਨ ਲੈ ਕੇ ਹਾਜ਼ਰ ਹਾਂ ਦੋਸਤੋ। ਸੋ ਤੁਸੀਂ ਸਾਰੇ ਹੀ ਡਿਜ਼ਾਈਨ ਦੇਖ ਕੇ ਬੜੇ ਹੀ ਖੁਸ਼ ਹੋਵੋਗੇ। ਸੋ ਦੋਸਤੋ, ਜ਼ਿਆਦਾ ਵੀਡੀਓ ਨੂੰ ਲੰਬਾ ਲੈ ਕੇ ਨਾ ਜਾਂਦੇ ਹੋਏ ਜੋ ਆਪਾਂ ਡਿਜ਼ਾਈਨ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਆਓ ਦੋਸਤੋ, ਇੱਕ ਇੱਕ ਕਰਕੇ ਤੁਹਾਨੂੰ ਡਿਜ਼ਾਈਨ ਆਪਾਂ ਦਿਖਾਵਾਂਗੇ ਔਰ ਤੁਸੀਂ ਦੇਖ ਕੇ ਦੱਸਣਾ ਜੀ ਕਿਵੇਂ ਇਹਨਾਂ ਦੀ ਡਿਜ਼ਾਈਨਿੰਗ ਔਰ ਫਿਨਿਸ਼ਿੰਗ ਤੁਹਾਨੂੰ ਪਸੰਦ ਆਈ। ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਆਪਣਾ ਵਧੀਆ ਜਿਹਾ ਕਮੈਂਟ ਕਰਕੇ ਸਾਡੇ ਡਿਜ਼ਾਈਨਾਂ ਦੀ ਐਪਰੀਸ਼ੀਏਸ਼ਨ ਕਰਨਾ। ਆਓ ਦੋਸਤੋ, ਤੁਹਾਨੂੰ ਆਪਾਂ ਸਾਰੇ ਹੀ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ ਜੀ। ਇਸ ਦੇ ਵਿੱਚ ਕੱਲ ਵਾਲੇ ਜੋ ਆਪਾਂ ਡਿਜ਼ਾਈਨ ਦਿਖਾਏ ਸੀ, ਉਹਨਾਂ ਦੇ ਵਿੱਚੋਂ ਦੋ ਜੋੜੀਆਂ ਕੱਲ ਹੀ ਸੋਲਡ ਹੋ ਗਈਆਂ ਸੀ ਔਰ ਉਹਨਾਂ ਦੇ ਵਿੱਚੋਂ ਜੋ ਚਾਰ ਜੋੜੀਆਂ ਨੇ, ਉਹ ਇਹਨਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਬਾਕੀ ਸਾਰੇ ਡਿਜ਼ਾਈਨ ਨਵੇਂ ਨੇ ਜੀ ਬਿਲਕੁਲ। ਆਓ ਦੋਸਤੋ, ਇੱਕ ਵਾਰ ਤੁਹਾਨੂੰ ਸਾਰੇ ਹੀ ਡਿਜ਼ਾਈਨ ਆਪਾਂ ਚਲਦੀ ਚਲਦੀ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਰਾਵਾਂ ਭਰਾਵਾਂ ਦੇ ਕੋਲੇ ਵੀਡੀਓ ਪਹੁੰਚ ਸਕੇ। ਔਰ ਇਹ ਸਾਰੇ ਹੀ ਡਿਜ਼ਾਈਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਾਂ ਰੈਡੀ ਕੀਤਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਕੱਲੇ ਕੱਲੇ ਡਿਜ਼ਾਈਨ ਦਾ weight ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਪਹਿਲੇ ਜੋ ਫਸਟ ਦੇ ਤੁਹਾਨੂੰ ਗ੍ਰੀਨ ਵਾਲੇ ਆਪਾਂ ਦਿਖਾ ਰਹੇ ਹਾਂ ਜੀ, ਤਿੰਨ ਗ੍ਰਾਮ ਤਿੰਨ ਸੌ ਮਿਲੀਗ੍ਰਾਮ ਵਿਦਆਊਟ ਸਟੋਨ ਨੇ ਜੀ ਇਹ ਵਾਲੇ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜੋ ਆਪਾਂ ਨੇ ਆਲ ਗੋਲਡ ਦੇ ਵਿੱਚ ਤੁਹਾਨੂੰ ਦ- ਦਿਖਾਇਆ ਜੀ, ਇਹ ਤਿੰਨ ਗ੍ਰਾਮ ਦੋ ਸੌ ਸੱਠ ਮਿਲੀਗ੍ਰਾਮ ਟੈਗ ਇਸ ਦੇ ਨਾਲ ਲੱਗਿਆ ਹੋਇਆ ਜੀ। ਉਸ ਤੋਂ ਬਾਅਦ ਜੋ ਤੁਹਾਨੂੰ ਦਿਖਾ ਰਹੇ ਹਾਂ ਜੀ, ਤਿੰਨ ਗ੍ਰਾਮ ਦੋ ਸੌ ਸੱਠ ਮਿਲੀਗ੍ਰਾਮ ਦੇ ਵਿੱਚ ਆਪਣਾ ਬਣਿਆ ਹੋਇਆ ਜੀ। ਉਸ ਤੋਂ ਬਾਅਦ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਤਿੰਨ ਗ੍ਰਾਮ ਢਾਈ ਸੌ ਮਿਲੀਗ੍ਰਾਮ ਦੇ ਵਿੱਚ ਰੈਡੀ ਨੇ ਜੀ। ਇਸੇ ਤਰ੍ਹਾਂ ਹੀ ਜੋ ਆਪਾਂ ਤੁਹਾਨੂੰ ਨਾਲ ਵਾਲਾ ਡਿਜ਼ਾਈਨ ਦਿਖਾ ਰਹੇ ਹਾਂ ਜੀ, ਇਹ ਵੀ ਤਿੰਨ ਗ੍ਰਾਮ ਤਿੰਨ ਸੌ ਦਸ ਮਿਲੀਗ੍ਰਾਮ ਦੇ ਵਿੱਚ ਰੈਡੀ ਹੈ ਜੀ। ਲਾਈਟ weight ਦੇ ਵਿੱਚ ਜੋ ਆਪਾਂ ਪਹਿਲੀ ਵਾਰ ਡਿਜ਼ਾਈਨ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ, ਓਨਲੀ ਢਾਈ ਗ੍ਰਾਮ weight ਦੇ ਵਿੱਚ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ ਆਪਾਂ। ਇਸੇ ਤਰ੍ਹਾਂ ਜੋ ਆਪਾਂ ਰੈੱਡ ਰੂਬੀ ਦੇ ਵਿੱਚ ਤੁਹਾਡੇ ਲਈ ਡਿਜ਼ਾਈਨ ਰੈਡੀ ਕੀਤਾ ਹੈ, ਤੁਸੀਂ ਦੇਖ ਸਕਦੇ ਹੋ, ਓਨਲੀ ਸਾਢੇ ਤਿੰਨ ਗ੍ਰਾਮ weight ਦੇ ਵਿੱਚ ਰੈਡੀ ਹੈ ਜੀ। ਆਲ ਰੂਬੀ ਸਟੋਨ ਆਪਣਾ ਇਸ ਦਾ ਲੈਸ ਹੈ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਇਸੇ ਤਰ੍ਹਾਂ ਜੋ ਤੁਹਾਨੂੰ ਆਪਾਂ ਡਿਜ਼ਾਈਨ ਤਿੰਨ ਗ੍ਰਾਮ ਦੇ ਵਿੱਚ ਰਾਉਂਡ ਡਿਜ਼ਾਈਨ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਬਾਖੂਬੀ ਦੇ ਨਾਲ ਰੈਡੀ ਹੋਇਆ ਹੋਇਆ ਏ। ਤੁਸੀਂ ਇਹਨੂੰ ਰੈਗੂਲਰ ਔਰ ਪਾਰਟੀ ਵੇਅਰ ਦੋਨੋਂ ਤਰ੍ਹਾਂ ਵੀਅਰ ਕਰ ਸਕਦੇ ਹੋ, ਕਿਉਂਕਿ ਬੜੇ ਹੀ ਫਲਾਵਟ ਵਾਲੇ ਡਿਜ਼ਾਈਨ ਨੇ। ਗਿਫਟਡ ਦੇ ਲਈ ਬੜੇ ਹੀ ਸੋਹਣਾ ਕਨਸੈਪਟ ਤੁਹਾਡੇ ਲਈ ਆਪਾਂ ਰੈਡੀ ਕੀਤਾ ਹੈ, ਤੁਸੀਂ ਦੇਖ ਸਕਦੇ ਹੋ।
ਤੁਸੀਂ ਦੇਖਿਆ ਹੋਣਾ ਸਾਡੇ ਡਿਜ਼ਾਈਨ ਸਭ ਤੋਂ ਅਲੱਗ ਡਿਜ਼ਾਈਨ ਆਪਾਂ ਰੈਡੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਤਾਂਹੀਓ ਸਾਡੇ ਡਿਜ਼ਾਈਨਾਂ ਨੂੰ ਇੰਨਾ ਪਿਆਰ ਦਿੰਦੇ ਹੋ। ਆਪ ਜੀ ਦਾ ਬਹੁਤ ਬਹੁਤ ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਰਹਿੰਦੇ ਹਾਂ। ਸੋ ਸਾਡੇ ਡਿਜ਼ਾਈਨਾਂ ਨੂੰ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋ। ਸੋ ਜੋ ਵੀ ਤੁਹਾਡੇ ਨਾਲ ਥੋੜੇ ਡਿਜ਼ਾਈਨ ਆਪਾਂ ਰਹਿ ਗਏ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ। ਵਿਦ weight ਇਹਨਾਂ ਦੇ ਨਾਲ ਟੈਗ ਲੱਗੇ ਹੋਏ ਨੇ ਜੀ। ਜੋ ਰੈੱਡ ਰੂਬੀ ਵਾਲਾ ਤੁਹਾਨੂੰ ਦਿਖ ਰਿਹਾ ਜੀ ਡਿਜ਼ਾਈਨ, ਤਿੰਨ ਗ੍ਰਾਮ ਅੱਠ ਸੌ ਪੰਜਾਹ ਮਿਲੀਗ੍ਰਾਮ weight ਦੇ ਵਿੱਚ ਰੈਡੀ ਹੈ ਜੀ। ਇਸ ਤੋਂ ਬਾਅਦ ਚਾਰ ਗ੍ਰਾਮ ਦੇ ਵਿੱਚ ਜੋ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ ਜੀ, ਇਹ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ, ਕਿਉਂਕਿ ਇੰਨੀ ਫਲਾਵਟ ਵਾਲਾ ਡਿਜ਼ਾਈਨ ਛੇ ਤੋਂ ਸੱਤ ਗ੍ਰਾਮ ਦੇ weight ਦੇ ਵਿੱਚ ਰੈਡੀ ਹੁੰਦਾ ਹੈ ਜੀ। ਪਰ ਆਪਾਂ ਪਹਿਲੀ ਵਾਰ ਚਾਰ ਗ੍ਰਾਮ ਦੋ ਸੌ ਸੱਠ ਮਿਲੀ ਦੇ ਵਿੱਚ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ ਜੀ। ਇਹ ਵਾਲਾ ਡਿਜ਼ਾਈਨ ਜੋ ਰੈਡੀ ਹੋਇਆ ਜੀ, ਇਹਦੇ ਵਿੱਚ ਕੁੰਡਾ ਵਗੈਰਾ ਲੌਕ ਬਹੁਤ ਹੀ ਵਧੀਆ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਲ ਹਾਲਮਾਰਕ ਦੀ ਸਟੈਂਪਿੰਗ ਵਗੈਰਾ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਬਾਈ ਕੈਰਟ ਨੌਂ ਸੌ ਸੋਲਾਂ, ਜੋ ਕਿ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ ਜੀ। ਸਾਰਾ ਹੀ ਗੋਲਡ ਬਿਨਾਂ ਕਾਟ ਵਾਲਾ ਤੁਹਾਨੂੰ ਆਪਾਂ ਦਵਾਂਗੇ ਜੀ। ਇਸੇ ਤਰ੍ਹਾਂ ਹੀ ਜੀ ਚਾਰ ਗ੍ਰਾਮ ਦੇ ਵਿੱਚ ਆਪਾਂ ਦੋ ਡਿਜ਼ਾਈਨ ਬਣਾਏ ਨੇ ਜੀ, ਤੁਸੀਂ ਦੇਖ ਸਕਦੇ ਹੋ, ਬੜੀ ਹੀ ਸੋਹਣੀ ਫਲਾਵਟ ਦੇ ਵਿੱਚ ਨੇ। ਅਗਰ ਕਿਸੇ ਵੀ ਮੇਰੀ ਭੈਣ ਨੇ ਇਹਨਾਂ ਟੌਪਸਾਂ ਦਾ ਆਰਡਰ ਕਰਨਾ ਹੈ, ਸੋ ਜਲਦੀ ਤੋਂ ਪਹਿਲਾਂ ਸਾਡੇ ਨਾਲ ਸੰਪਰਕ ਕਰ ਲੈਣ, ਕਿਉਂਕਿ ਕਾਫੀ ਇਨਕੁਆਇਰੀਜ਼ ਆ ਰਹੀਆਂ ਸੀ ਕੱਲ੍ਹ ਵੀ। ਉਹਨਾਂ ਦੇ ਵਿੱਚੋਂ ਦੋ ਜੋੜੀਆਂ ਇੱਕ ਸਾਡੇ ਸਿਸਟਰ ਨੇ ਜੀ ਸਾਡੇ ਨੇੜੇ ਤੋਂ ਹੀ, ਉਹ ਨਾਲ ਦੀ ਨਾਲ ਆ ਕੇ ਲੈ ਗਏ, ਕਿਉਂਕਿ ਕਹਿੰਦੇ ਬੜੇ ਸੋਹਣੇ ਡਿਜ਼ਾਈਨ ਲੱਗੇ ਤੁਹਾਨੂੰ। ਸੋ ਇਸੇ ਤਰ੍ਹਾਂ ਦੋ ਡਿਜ਼ਾਈਨ ਜੋ ਰਹਿ ਗਏ ਢਾਈ ਢਾਈ ਗ੍ਰਾਮ ਵਾਲੇ, ਤੁਸੀਂ ਦੇਖ ਸਕਦੇ ਹੋ। ਢਾਈ ਗ੍ਰਾਮ ਵਾਲੇ ਡਿਜ਼ਾਈਨ ਤੁਸੀਂ ਦੇਖ ਕੇ ਬੜੇ ਹੀ ਖੁਸ਼ ਹੋਣਾ, ਕਿਉਂਕਿ ਇਹ ਆਪਾਂ ਪਹਿਲੀ ਵਾਰ ਆਪਾਂ ਢਾਈ ਗ੍ਰਾਮ weight ਦੇ ਵਿੱਚ ਰੈਡੀ ਕੀਤੇ ਨੇ ਜੀ। ਅਗਰ ਇਹਨਾਂ ਦੇ ਪ੍ਰਾਈਸ ਰੇਂਜ ਦੀ ਗੱਲ ਕੀਤੀ ਜਾਵੇ, ਓਨਲੀ ਸਾਢੇ ਉੱਨੀ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਟੌਪਸ ਮਿਲਣ ਵਾਲੇ ਨੇ ਢਾਈ ਗ੍ਰਾਮ ਵਾਲੇ। ਵੀਹ ਵੀਹ ਹਜ਼ਾਰ ਰੁਪਈਆ ਜੋ ਪ੍ਰਾਈਸ ਰੇਂਜ ਹੈ, ਤੁਹਾਨੂੰ ਵੀ ਪਤਾ ਹੈ ਅੱਜ ਦੇ ਟਾਈਮ ਇੰਨਾ ਗੋਲਡ ਦਾ ਰੇਟ ਅਪ ਹੋ ਰਿਹਾ, ਬਾਈ ਹਾਲਮਾਰਕ ਗੋਲਡ ਹੈ ਜੀ। ਕਿੰਨੇ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਤੁਹਾਨੂੰ ਆਪਾਂ ਜੋੜੀਆਂ ਦੇਣ ਵਾਲੇ ਆ। ਜੋ ਵੀ ਤੁਹਾਨੂੰ ਜੋੜੀਆਂ ਆਪਾਂ ਦਿਖਾਈਆਂ ਨੇ ਜੀ, ਇਹਨਾਂ ਦੇ ਵਿੱਚੋਂ ਲਾਸਟ ਜੋੜੀ ਦੀ ਪ੍ਰਾਈਸ ਦੀ ਆਪਾਂ ਗੱਲ ਕਰੀਏ, ਜਿੱਦਾਂ ਕਿ ਚਾਰ ਗ੍ਰਾਮ ਵਾਲੀ ਪ੍ਰਾਈਸ ਜੋੜੀ ਹੈ ਜੀ, ਉਹ ਸਾਰਿਆਂ ਤੋਂ ਲਾਸਟ ਪ੍ਰਾਈਸ ਬੱਤੀ ਹਜ਼ਾਰ ਤੱਕ ਰਹਿਣ ਵਾਲਾ ਹੈ ਜੀ। ਬੱਤੀ ਹਜ਼ਾਰ ਤੋਂ ਨੀਚੇ ਨੀਚੇ ਹੀ ਸਾਰੇ ਟੌਪਸਾਂ ਦਾ ਪ੍ਰਾਈਸ ਰਹਿਣ ਵਾਲਾ ਹੈ। ਸੋ ਜਲਦੀ ਤੋਂ ਪਹਿਲਾਂ ਤੁਸੀਂ ਆਪਣਾ ਇਹ ਜੋੜੀਆਂ ਦਾ ਭਰਪੂਰ ਫਾਇਦਾ ਉਠਾ ਸਕਦੇ ਹੋ ਜੀ। ਜਿਨ੍ਹਾਂ ਨੇ ਵੀ ਹਲੇ ਤੱਕ ਆਪਣਾ Ranjit jeweller YouTube channel subscribe ਨਹੀਂ ਕੀਤਾ, ਸੋ ਜਲਦੀ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਰਣਜੀਤ ਜਿਊਲਰ ਦੀ ਸਮੁੱਚੀ ਟੀਮ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।